ਭਾਈ ਜੀ, ਪਾਰਟੀ ਸੁਪਰੀਮ ਆ। ਪਾਰਟੀ ਦਾ ਕੋਟਨ ਕੋਟ ਧੰਨਵਾਦ ਆ ਜਿਨ੍ਹਾਂ ਨੇ ਦੁਬਾਰਾ ਮਾਣ ਬਖਸ਼ਿਆ, ਸਾਨੂੰ ਆਪਦੇ ਨਾਲ ਬਿਠਾਇਆ। ਮੈਂ ਆਪਦੇ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਦਾ। ਲੋਕਾਂ ਦੀ ਖੁਸ਼ੀ ਦਾ ਕਾਰਨ ਆ ਵੀ ਇਹਨਾਂ ਨਾਲ ਅਸੀਂ ਲੰਬੇ ਸਮੇਂ ਤੋਂ ਜੁੜੇ ਹੋਏ ਹਾਂ। ਮੇਰੇ ਪਿਤਾ ਜੀ ਸਵਰਗਵਾਸੀ ਸਰ ਗੁਰਚਰਨ ਸਿੰਘ ਨਿਹਾਲ ਸਿੰਘ ਵਾਲਾ ਨੇ ਸਭ ਤੋਂ ਪਹਿਲੀ ਚੋਣ ਨਿਹਾਲ ਸਿੰਘ ਵਾਲੇ 'ਚ, ਜਿਹੜੀਆਂ ਆਜ਼ਾਦ ਭਾਰਤ ਦੇ ਵਿੱਚ ਚੋਣਾਂ ਹੋਈਆਂ ਸੀ ਉੱਨੀ ਸੌ ਬਵੰਜਾ 'ਚ, ਉਹ ਪਹਿਲੀ ਚੋਣ ਇੱਥੋਂ ਲੜੀ ਸੀ। ਉਦੋਂ ਦੇ ਇਸ ਇਲਾਕੇ ਦੇ ਲੋਕਾਂ ਨਾਲ, ਇਸ ਜ਼ਿਲ੍ਹੇ ਦੇ ਲੋਕਾਂ ਨਾਲ, ਮਾਲਵੇ ਦੇ, ਪੰਜਾਬ ਦੇ ਲੋਕਾਂ ਨਾਲ ਉਹਨਾਂ ਨੇ ਗਿਆਰਾਂ ਚੋਣਾਂ ਲੜੀਆਂ, ਤਿੰਨ ਮੈਂ ਲੜ ਲਈਆਂ, ਤਿੰਨਾਂ ਦੀ ਮੈਂ ਜ਼ਿਲ੍ਹੇ ਦਾ ਪ੍ਰਧਾਨ ਰਹਿ ਰਿਹਾ ਲੋਕਾਂ ਦੀ ਬਦੌਲਤ, ਪਾਰਟੀ ਦੀ ਕਿਰਪਾ ਨਾਲ। ਤੇ ਉਹਨਾਂ ਨਾਲ ਸੰਬੰਧ ਬਣੇ ਹੋਏ ਆ, ਉਹਨਾਂ ਨਾਲ ਦੁੱਖ ਸੁੱਖ ਦੀਆਂ ਸਾਂਝਾਂ, ਬਹੁਤ ਇੱਕ ਦੂਜੇ ਨਾਲ ਪਿਆਰ ਬਣਿਆ ਵਾ। ਤੇ ਉਹਨਾਂ ਨੂੰ ਵੀ ਮਹਿਸੂਸ ਹੁੰਦਾ ਸੀ ਵੀ ਅਸੀਂ ਜਿਨ੍ਹਾਂ ਨੂੰ ਜਿਨ੍ਹਾਂ ਪਰਿਵਾਰਾਂ ਨਾਲ ਸਾਡੀ ਲਿਹਾਜ਼ ਆ ਜਾਂ ਸਾਡੀ ਦੋਸਤੀ ਆ ਜਾਂ ਸਾਡੇ ਦੁੱਖ ਸੁੱਖ ਦੇ ਭਾਈਦਾਰ ਭਾਗੀਦਾਰ ਨੇ, ਉਹ ਬਾਹਰ ਕਿਉਂ ਆ? ਉਹਨਾਂ ਦੀਆਂ ਵੀ ਦੁਆਵਾਂ ਸੀ। ਉਹਨਾਂ ਨੇ ਵੀ ਸਟੇਟ ਦੀ ਜਿਹੜੀ ਲੀਡਰਸ਼ਿਪ ਆ ਉਹਨਾਂ ਨੂੰ ਬੇਨਤੀ ਕੀਤੀ ਤੇ ਉਹਨਾਂ ਨੇ ਕਿਰਪਾ ਕੀਤੀ, ਸਾਨੂੰ ਦੁਬਾਰਾ ਫਿਰ ਆਪਦੇ ਨਾਲ ਬਿਠਾਇਆ, ਬੁੱਕਲ ਚ ਲਿਆ। ਮੈਂ ਉਹਨਾਂ ਦਾ ਧੰਨਵਾਦ ਕਰਦਾ, ਲੋਕਾਂ ਦਾ ਵੀ ਕਰਦਾ ਔਰ ਪਾਰਟੀ ਦਾ ਖਾਸ ਤੌਰ ਤੇ ਕਰਦਾ।
ਲੋਕਾਂ ਦੀ ਗੱਲ ਕੀਤੀ ਹੈ ਜੀ, ਸਾਹੋਕੇ ਦਾ ਬਿਆਨ ਸੀ ਕਿ ਅਹ, ਕਹਿੰਦੇ ਕਿ ਐਲਾਨ ਹੋਣਾ ਬਾਕੀ, ਇੱਕ ਵਾਰ ਫਿਰ ਤੋਂ ਕਾਂਗਰਸ ਪਾਰਟੀ ਅੱਗੇ ਆ ਰਹੀ ਹੈ।
ਉਹਦਾ ਬਾਈ ਜੀ ਪੱਕਾ ਹੀ ਹੈ, ਉਹਦੇ 'ਚ ਪੁੱਛਣ ਵਾਲੀ ਕਿਹੜੀ ਗੱਲ ਆ? ਉਹਦਾ ਦੀਵਾਰ ਤੇ ਲਿਖਿਆ, ਜੇ ਆਪਾਂ ਨਾ ਪੜਾਂਗੇ, ਵੀ ਜਿਹੜੀ ਆਉਣ ਵਾਲੀ ਹਕੂਮਤ ਆ ਪੰਜਾਬ 'ਚ, ਸਰਕਾਰ ਆ, ਉਹ ਕਾਂਗਰਸ ਪਾਰਟੀ ਦੀ ਬਣਨ ਜਾ ਰਹੀ ਹੈ ਤੇ ਕਾਂਗਰਸ ਪਾਰਟੀ ਦੀ ਬਣਨੀ ਹੈ।
ਹਾਂਜੀ ਪ੍ਰਧਾਨ ਜੀ, ਜਿਹੜੀ ਮਹੇਸ਼ਇੰਦਰ ਪਰਿਵਾਰ ਦੀ ਜਿਹੜੀ ਘਰ ਵਾਪਸੀ ਹੋਈ ਹੈ ਤੇ ਅੱਜ ਤੁਹਾਡੇ ਵੱਲੋਂ ਜਿਹੜਾ ਲੱਡੂ ਵੀ ਵੰਡੇ ਗਏ, ਵਰਕਰਾਂ ਦੇ ਵਿੱਚ ਜਿਹੜਾ ਖੁਸ਼ੀ ਦਾ ਮਾਹੌਲ ਬਣਿਆ ਹੋਇਆ, ਕੀ ਕਹਿਣਾ ਚਾਹੁੰਦੇ?
ਇਹ ਪਿਛਲੇ ਲੰਬੇ ਸਮੇਂ ਤੋਂ, ਜਦੋਂ ਤੋਂ ਇਹਨਾਂ ਨੂੰ ਆਪਣਾ ਸਸਪੈਂਸ਼ਨ ਕੀਤੀ ਹੈ, ਮੁਅੱਤਲ ਕੀਤਾ ਹੈ, ਉਦੋਂ ਤੋਂ ਮੋਗਾ ਜ਼ਿਲ੍ਹੇ ਦੀਆਂ ਵਰਕਰ ਦੀਆਂ ਭਾਵਨਾਵਾਂ ਸੀ ਵੀ ਜਲਦੀ ਸਾਡਾ ਮਹਿਬੂਬ ਨੇਤਾ ਇੱਥੇ ਆਵੇ। ਤੇ ਨਿਹਾਲ ਸਿੰਘ ਵਾਲਿਆਂ ਦੇ ਵੀ ਸੀਗੀਆਂ, ਕਿਉਂਕਿ ਉੱਥੋਂ ਨਿਹਾਲ ਸਿੰਘ ਵਾਲੇ ਜੰਮਪਲ ਹੈ, ਕਾਫੀ ਉਹਨਾਂ ਦਾ ਪ੍ਰਭਾਵ ਹੈ ਬਾਘੇ ਪੁਰਾਣੇ ਏਰੀਏ 'ਚ, ਮੋਗਾ, ਧਰਮਕੋਟ, ਨਿਹਾਲ ਸਿੰਘ ਵਾਲਾ ਤੇ ਨਾਲ ਦੀਆਂ ਜੇ ਅਸੈਂਬਲੀਆਂ ਲਾ ਲਈਏ, ਭਦੌੜ ਦੇ ਅਸੈਂਬਲੀ ਹਲਕੇ ਦੇ, ਜਿਹੜੀ ਸਾਡੀ ਐਸਸੀ ਹੈ, ਜ਼ਿਲ੍ਹਾ ਸੰਗਰੂਰ ਅ, ਬਰਨਾਲਾ 'ਚ ਪੈਂਦੀ ਹੈ, ਬਰਨਾਲਾ ਸ਼ਹਿਰ, ਕਿਉਂਕਿ ਐਮਪੀ ਰਹੇ ਇਹਨਾਂ ਦੇ ਪਿਤਾ ਜੀ, ਨਾਲ ਸਾਡੇ ਪਿੰਡ ਪੈਂਦਾ ਹੈ, ਦੀਨਾ ਕਾਂਗੜ ਤੇ ਸਾਰੇ ਦਿਆਲਪੁਰੇ ਦੇ, ਇਹ ਰਾਮਪੁਰਾ ਫੂਲ ਪੈਂਦੀ, ਉਹ ਸਾਰੇ ਪਟੜੀ ਫੇਰਦੇ ਜਾਂ ਇਹ ਸੱਤ ਕੰਸਟੀਟਿਊਸ਼ਨ ਦੇ ਬੰਦਿਆਂ ਨੇ ਇਹ ਨਿੱਜੀ ਤੌਰ ਤੇ ਇਨ ਟੱਚ ਹੈ। ਉਹ ਸਾਰੇ ਵਰਕਰਾਂ ਦੀ ਭਾਵਨਾ ਸੀ ਤੇ ਕੁੱਲ ਚਲੋ ਹਾਈ ਕਮਾਂਡ ਦਾ, ਜਿਵੇਂ ਮਹੇਸ਼ ਇੰਦਰ ਨੇ ਕਿਹਾ ਵੀ ਫੈਸਲਾ ਉਹ ਵੀ ਦਰੁਸਤ ਸੀ ਤੇ ਇਹ ਵੀ ਦਰੁਸਤ ਹੈ। ਉਹ ਸਮੇਂ ਦੇ ਹਿਸਾਬ ਨਾਲ ਉਦੋਂ ਕੋਈ ਫੈਸਲਾ ਲਿਆ ਤੇ ਇਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ, ਲੇਕਿਨ ਕੁਝ ਪੋਲੀਟੀਕਲ ਮਜਬੂਰੀਆਂ ਹੋ ਜਾਂਦੀਆਂ। ਉਸ ਤੋਂ ਬਾਅਦ ਇਹ ਸਾਰਾ ਲੰਬਾ ਸਮਾਂ ਚੱਲਿਆ। ਵਰਕਰਾਂ ਦੀ ਭਾਵਨਾ ਉਦੋਂ ਵੀ ਸੀਗੀ ਜਦੋਂ ਪਾਰਲੀਮੈਂਟ ਦਾ ਇਲੈਕਸ਼ਨ ਹੋਇਆ, ਸਾਡੇ ਸਤਿਕਾਰਯੋਗ ਇੱਥੇ ਬੀਬੀ ਅਮਰਜੀਤ ਕੌਰ ਸਾਹੋਕੇ ਖੜੀ ਸੀ, ਉਹਨਾਂ ਨੇ ਵੇਵ ਚਲਾਈ, ਕੁਸ਼ਲਦੀਪ ਢਿੱਲੋਂ ਜੀ ਤੇ ਆਪਣਾ ਲੋਹਗੜ੍ਹ ਸਾਹਿਬ ਤੇ ਹੋਰ ਵੀ ਕਈ ਮੇਰੇ ਕਹਿਣ ਤੋਂ ਭਾਵ ਸੀਗੇ ਜਿਹੜੇ ਬੰਦੇ ਚਾਹੁੰਦੇ ਸੀ ਵੀ ਇਹਨਾਂ ਦੀ ਸ਼ਮੂਲੀਅਤ ਜਲਦੀ ਹੋ ਜਾਏ ਤਾਂ ਕਿ ਉਹਨਾਂ ਦਾ ਬੈਨੀਫਿਟ ਸਾਨੂੰ ਮਿਲ ਸਕੇ। ਲੇਕਿਨ ਇਸ ਪਰਿਵਾਰ ਨੇ ਫਿਰ ਵੀ ਸਾਈਡ ਤੇ ਹੋਣ ਦੀ ਕੋਸ਼ਿਸ਼ ਨਹੀਂ ਕੀਤੀ।
ਸਰ ਮੇਰੇ ਕੋਲ ਵੀ ਕਈ ਇਨਪੁਟ ਹੈ ਵੀ ਇਹਨਾਂ ਨੂੰ ਹੋਰ ਪਾਰਟੀਆਂ ਨੇ ਲੁਭਾਉਣ ਦੀ ਕੋਸ਼ਿਸ਼ ਕੀਤੀ, ਪ੍ਰਲੋਭਨ ਵੀ ਦਿੱਤੇ, ਲਾਲਚ ਵੀ ਦਿੱਤੇ ਕੋਈ ਟਿਕਟ ਦਾ ਜਾਂ ਹੋਰ ਕਾਹੇ ਦਾ, ਲੇਕਿਨ ਇਹ ਆਪਦੇ ਕਾਂਗਰਸ ਪਾਰਟੀ ਦੇ ਅਡਿੱਗ ਖੜ੍ਹੇ ਰਹੇ ਸਿਧਾਂਤਾਂ ਤੇ। ਉਦੋਂ ਅੱਜ ਇਹ ਪਿੱਛੇ ਦਿਨੀਂ ਸਾਡੇ ਜਿਹੜੇ ਡਾਇਨਾਮਿਕ ਪ੍ਰਧਾਨ ਆ ਰਾਜਾ ਅਮਰਿੰਦਰ ਵੜਿੰਗ ਸੀ, ਉਹਨਾਂ ਨੇ ਆਪਦੀ ਸੈਟਿਸਫੈਕਸ਼ਨ ਤੋਂ ਬਾਅਦ ਤੇ ਉਹਨਾਂ ਦੀ ਜਿਹੜੀ ਰਿਵੋਕ ਕਰਤੀ ਹੈ, ਸਸਪੈਂਸ਼ਨ ਬਹਾਲ ਕਰਤੀ ਹੈ। ਉਸ ਵਰਕਰਾਂ 'ਚ ਹਰਸ਼ ਤੇ ਉਲਾਸ ਸੀਗਾ ਕਿ ਸਾਡੀਆਂ ਭਾਵਨਾ ਨੂੰ ਹਾਈ ਕਮਾਂਡ ਨੇ ਸਮਝਦੇ ਹੋਏ ਤੇ ਇਹਨਾਂ ਨੂੰ ਵਾਪਸ ਲਿਆ। ਉਹ ਹਾਈ ਕਮਾਂਡ ਦਾ ਧੰਨਵਾਦ ਕਰਨ ਵਾਸਤੇ ਤੇ ਲੋਕਾਂ 'ਚ ਖੁਸ਼ੀ ਜ਼ਾਹਰ ਕਰਨ ਵਾਸਤੇ ਅੱਜ ਲੱਡੂ ਵੰਡ ਸਮਾਰੋਹ ਰੱਖਿਆ ਗਿਆ ਸੀ ਨਿਹਾਲ ਸਿੰਘ ਵਾਲਾ ਵਿਖੇ, ਜਿਸ 'ਚ ਲੋਕਾਂ ਨੇ ਮੇਨ ਮੇਨ ਲੋਕ ਜਿਹੜੇ ਬੁਲਾਏ ਗਏ ਸੀ ਉਹਨਾਂ ਨੇ ਸਾਰਿਆਂ ਨੇ ਸ਼ਮੂਲੀਅਤ ਕੀਤੀ। ਤੁਸੀਂ ਉਸ 'ਚ ਸੀਗੇ, ਬਹੁਤ ਉਹ ਭਰਵਾਂ ਇਕੱਠ ਸੀਗਾ ਤੇ ਲੋਕ ਬੜੇ ਖੁਸ਼ ਸੀਗੇ ਵੀ ਹੁਣ ਕਾਂਗਰਸ ਪਾਰਟੀ ਮੋਗੇ ਜ਼ਿਲ੍ਹੇ 'ਚ ਹੋਰ ਮਜ਼ਬੂਤ ਹੋਊ, ਪੰਜਾਬ 'ਚ ਵੀ ਹੋਊਗੀ।
ਵਰਕਰਾਂ ਦੀ ਗੱਲ ਕਰੀਏ ਜੀ, ਸਟੇਜ ਤੋਂ ਜਦੋਂ ਅਨਾਉਂਸਮੈਂਟ ਹੁੰਦੀ ਹੈ ਕਿ ਆਉਣ ਵਾਲਾ ਸਮਾਂ ਜਿਹੜਾ ਕਾਂਗਰਸ ਪਾਰਟੀ ਦਾ, ਕਹਿੰਦੇ ਕਿ ਅਜੇ ਐਲਾਨ ਹੋਣਾ ਬਾਕੀ ਹੈ, ਤੇ ਕੀ ਕਹਿਣਾ ਚਾਹੁੰਦੇ ਸੀ?
ਉਹ ਤਾਂ ਤੁਸੀਂ ਮੇਰੇ ਨਾਲੋਂ ਵੱਧ ਜਾਣਦੇ ਹੋ, ਪੱਤਰਕਾਰ ਹੋ ਤੁਸੀਂ, ਸਾਰੇ ਨਿੱਤ ਵਿਚਰਦੇ ਹੋ। ਲੋਕਾਂ ਦੀ ਭਾਵਨਾ ਹੈਗੀ ਹੈ, ਜਿਹੜੀ ਵੋਟ ਪਰਸੈਂਟੇਜ ਕਾਂਗਰਸ ਨੂੰ ਪਈ ਹੈ, ਪਾਰਲੀਮੈਂਟ 'ਚ ਪਈ ਹੈ, ਜਾਂ ਜੋ ਮੁੱਦਿਆਂ ਨੂੰ ਲੈ ਕੇ ਸਾਡੀ ਕਾਂਗਰਸ ਪਾਰਟੀ ਲੜਾਈ ਲੜ ਰਹੀ ਹੈ, ਰਾਜਾ ਅਮਰਿੰਦਰ ਵੜਿੰਗ ਜੀ, ਪ੍ਰਤਾਪ ਸਿੰਘ ਬਾਜਵਾ ਜੀ, ਚੰਨੀ ਸਾਹਿਬ ਜਿਹੜਾ ਬਹੁਤ ਵੱਡੇ ਮਾਰਜਨ ਨਾਲ ਜਿੱਤੇ ਆ ਉਹ ਪਾਰਲੀਮੈਂਟ, ਠੀਕ ਹੈ ਨਾ ਜੀ, ਆਮ ਇਲੈਕਸ਼ਨ 'ਚ, ਉਸ ਤੋਂ ਲੋਕਾਂ ਦਾ ਮੈਂਡੇਟ ਬਣ ਗਿਆ ਇਹ ਹੈ। ਤੇ ਬਾਕੀ ਜਿਹੜਾ ਦੂਜੀਆਂ ਪਾਰਟੀਆਂ ਹੈਗੀਆਂ, ਅਕਾਲੀ ਦਲ ਤੇ ਜਾਂ ਹੋਰ ਹੈ, ਐਂਟੀ ਇਨਕੰਬੈਂਸੀ 'ਚ ਬੈਠੀਆਂ। ਪਿੱਛੇ ਜੇ ਆਪਾਂ ਹੁਣ ਦੇਖਿਆ ਹੀ ਹੈ ਗੁਰਦੁਆਰਾ ਸਾਹਿਬ ਦਾ ਜਿਹੜਾ ਉਹਨਾਂ ਨੇ ਅਕਾਲ ਤਖਤ ਤੇ ਪੇਸ਼ ਹੋ ਕੇ ਮਾਫੀਨਾਮਾ ਦਿੱਤਾ ਹੈ, ਉਹਦਾ ਵੀ ਸੈਟਬੈਕ ਲੋਕਾਂ 'ਚ ਗਿਆ ਹੀ ਹੈ। ਇਸ ਕਰਕੇ ਲੋਕ ਆਸ ਰੱਖਦੇ ਹੈ ਵੀ ਜਦੋਂ ਆਪ ਤੇ ਟਰਮ ਪੂਰੀ ਹੋਊਗੀ ਦੋ ਹਜ਼ਾਰ ਸਤਾਈ 'ਚ, ਇੱਕੋ ਇੱਕ ਵਿਕਲਪ ਰਹੂਗੀ ਕਾਂਗਰਸ ਪਾਰਟੀ।
ਤੇ ਪ੍ਰਧਾਨ ਜੀ, ਕਿੰਨੀਆਂ ਕੁ ਸੀਟਾਂ ਦੇ ਉੱਤੇ ਹੁਣ ਪ੍ਰਭਾਵ ਪਊਗਾ?
ਇਹ ਡਾਇਰੈਕਟ ਤਾਂ ਸੱਤ ਸੀਟਾਂ ਤੇ ਪਊਗਾ ਜੀ ਮਹੇਸ਼ ਇੰਦਰ ਜੀ ਦਾ। ਮੈਂ ਦੱਸਿਆ ਵੀ ਬਰਨਾਲਾ, ਭਦੌੜ ਤੇ ਆਪਣਾ ਰਾਮਪੁਰਾ ਫੂਲ ਤੇ ਚਾਰ ਮੋਗੇ ਜ਼ਿਲ੍ਹੇ ਦੀਆਂ। ਤੇ ਪ੍ਰਭਾਵ ਦੇ ਉਹ ਤਾਂ ਹੈ ਤੇ ਜਗਰਾਉਂ ਦੇ ਕੁਛ ਏਰੀਏ ਜਿਹੜੇ ਆਪਣੇ ਤੁਹਾਨੂੰ ਪਤਾ ਗੁਪਤਾ ਜੀ ਨਾਲ ਲੱਗਦੇ ਆ, ਆਹ ਚੱਕਰ ਹੋ ਗਿਆ ਤੇ ਹੋਰ ਹੋ ਗਿਆ, ਉਹ ਵੀ ਇੱਥੇ ਲੋਕ ਆਉਂਦੇ ਜਾਂਦੇ ਇਹਨਾਂ ਕੋਲੇ, ਤੇ ਉਹ ਪ੍ਰਭਾਵ ਤਾਂ ਹੈਗੇ, ਪਰ ਹੋਰ ਬਾਕੀ ਸਾਰੇ ਲਿੰਕ ਹੈਗੇ ਆ। ਬੜਾ ਕੱਦ ਹੈ, ਬੜਾ ਨਾਂ ਇਹਨਾਂ ਦਾ ਖਾਨਦਾਨ ਦਾ ਤੇ ਇਮਾਨਦਾਰ ਛਵੀ ਹੈ।